मैंने समझ लिया है कि अंत के दिनों में स्त्रियां और यानी कि औरतां अपने बाल कटवाएंगी और वे छोटे छोटे बाल रखेंगी। मैंने समझ लिया है कि अंत के दिनों में लोग आधे अधूरे कपड़े पहनेंगे। ਕਿੱਦਾਂ ਦੇ ਕੱਪੜੇ? ਜੀ, ਉਹ ਜਿਹਨੇ ਅੱਧੇ ਕੱਪੜੇ ਪਾਏ ਆ, ਅਧੂਰੇ ਕੱਪੜੇ ਪਾਏ ਆ, ਅਸ਼ਲੀਲਤਾ ਦੇ ਕੱਪੜੇ ਪਾਏ, ਉਹ ਕਵੇ ਮੇਰਾ ਦਿਲ ਤੇ ਸਾਫ਼ ਹੀ ਹੈ ਨਾ, ਇਹ ਕਵੇ ਤੇ ਯੀਸ਼ੂ ਨਾਲ ਮੇਰਾ ਪਿਆਰ ਵੀ ਬੜਾ ਆ, ਮੈਂ ਤੇ ਦੋ ਵਾਰੀ, ਤਿੰਨ ਵਾਰੀ, ਦਸ ਵਾਰੀ ਦੁਆ ਕਰਦਾ ਜਾਂ ਕਰਦੀ ਆ। ਤੇ ਕੱਪੜੇ ਕਿੱਦਾਂ ਦੇ ਪਾਏ ਹੋਣ? ਅਧੂਰੇ ਕੱਪੜੇ ਅੱਧੇ ਪਾਏ ਹੋਣ, ਬਾਲ ਤਾਂਹ ਨੂੰ ਖੜੇ ਕੀਤੇ ਹੋਣ, ਜਿੱਦਾਂ ਹੁੰਦੇ ਆ ਜੈਲ ਜੁਲ ਲਾ ਕੇ, ਤੇ ਕਵੇ ਮੇਰਾ ਦਿਲ ਸਾਫ਼ ਆ। ਉਹ ਕਿਹਨੂੰ ਪੇਸ਼ ਕਰ ਰਿਹਾ? ਮਸੀਹ ਨੂੰ ਨਹੀਂ, ਉਹ ਕਿਸੇ ਹੀਰੋ ਨੂੰ ਪੇਸ਼ ਕਰ ਰਿਹਾ ਆਪਣੇ ਵਿੱਚੋਂ, ਫਿਲਮੀ ਸਿਤਾਰੇ ਨੂੰ ਪੇਸ਼ ਕਰ ਰਿਹਾ ਆਪਣੇ ਵਿੱਚੋਂ, ਉਹ ਕਿਸੇ ਮਹੂ ਮਸ਼ਹੂਰ ਹਸਤੀ ਨੂੰ ਪੇਸ਼ ਕਰ ਰਿਹਾ। ਕਿਉਂਕਿ ਉਹ ਕੀ ਕਰਨਗੇ? ਅੱਧੇ ਕੱਪੜੇ ਪਾਣਗੇ, ਅਧੂਰੇ ਕੱਪੜੇ ਪਾਣਗੇ। ਕੀ ਇਹੋ ਕੁਝ ਚੱਲ ਰਿਹਾ ਦੁਨੀਆ ਦੁਨੀਆ 'ਚ ਚੱਲ ਕੀ ਰਿਹਾ ਆ? ਸਿਰਫ ਤੇ ਸਿਰਫ ਇਹੋ ਹੀ ਚੱਲ ਰਿਹਾ, ਇਹੋ ਹੀ ਚੱਲ ਰਿਹਾ ਆ। ਸਾਰਾ ਜ਼ੋਰ ਇੱਥੇ ਹੀ ਹੈ। ਸਾਰਾ ਜ਼ੋਰ ਜਿਹੜਾ ਲਾ ਦਿੱਤਾ ਗਿਆ, ਉਹ ਸੁੰਦਰਤਾ ਤੇ ਲਾ ਦਿੱਤਾ ਗਿਆ। ਸਾਰਾ ਜ਼ੋਰ ਜੋ ਲਾ ਦਿੱਤਾ ਗਿਆ, ਉਹ ਇਹਦੇ ਤੇ ਹੈ ਕਿ ਮੈਂ ਸੋਹਣਾ ਦਿਸਾਂ। ਸਾਰਾ ਜ਼ੋਰ ਲਾ ਦਿੱਤਾ ਗਿਆ। ਪਰ ਮਸੀਹੀ ਆਪਣਾ ਸਾਰਾ ਜ਼ੋਰ ਧਰਤੀ ਦੇ ਕੰਮਾਂ ਵਿੱਚ ਨਹੀਂ, ਧਰਤੀ ਵੱਲ ਨਹੀਂ, ਦੁਨੀਆ ਦੇ ਕੰਮਾਂ ਵੱਲ ਨਹੀਂ। ਉਹਨਾਂ ਦਾ ਸਾਰਾ ਜ਼ੋਰ ਹੈ ਕਿ ਮੈਂ ਸਵਰਗ ਉੱਤੇ ਉਠਾਏ ਜਾਵਾਂ, ਮੈਂ ਸਵਰਗ ਜਾਣਾ ਹੈ, ਮੈਂ ਪ੍ਰਭੂ ਨੂੰ ਮਿਲਣਾ ਹੈ।